ਤੋਂ ਬੁਰਾ ਹਾਲ ਹੋ ਰਿਹਾ ਪਿਆ ਵਾ, ਬਦ ਤੋਂ ਬੱਤਰ ਹਾਲ ਹੋ ਰਿਹਾ। ਆਉਣ ਵਾਲੇ ਸਮੇਂ ਦੇ ਵਿੱਚ ਜੇ ਏਦਾਂ ਹੀ ਹਾਲਾਤ ਹੁੰਦੇ ਰਹੇ ਤੇ ਲੁਧਿਆਣਾ ਸ਼ਹਿਰ ਜਿਹੜਾ ਵਾ ਕੂੜੇ ਦਾ ਘਰ ਬਣ ਜਾਊਗਾ ਔਰ ਆਮ ਆਵਾਮ ਜਿਹੜੇ ਆ ਉਹ ਵੀ ਬਿਮਾਰੀਆਂ ਦਾ ਸ਼ਿਕਾਰ ਬਣ ਜੂਗੇ। ਔਰ ਨਵੀਂ ਬਿਮਾਰੀ, ਕਰੋਨਾ ਬਿਮਾਰੀ ਤਾਂ ਤੁਸੀਂ ਸੁਣੀ ਸੁਣੀ ਸੀ, ਇੱਕ ਨਵੀਂ ਬਿਮਾਰੀ ਤਿਆਰ ਹੋ ਜੂਗੀ ਜਿਹਦਾ ਨਾਮ ਹੋਊਗਾ ਠੇਕੇਦਾਰੀ ਪ੍ਰਥਾ ਬਿਮਾਰੀ, ਠੇਕੇਦਾਰੀ ਕੂੜਾ ਬਿਮਾਰੀ, ਠੇਕੇਦਾਰੀ ਸੁਪਰਵਾਈਜ਼ਰ ਬਿਮਾਰੀ, ਠੇਕੇਦਾਰੀ ਵਿਵਸਥਾ ਬ- ਬਿਮਾਰੀ। ਇਹ ਸਾਰੇ ਬਿਮਾਰੀ ਜਿਹੜੀਆਂ ਇਹ ਸਾਰੇ ਪੂਰੇ ਲੁਧਿਆਣੇ ਦੇ ਲੋਕਾਂ ਨੂੰ ਲੱਗੂਗੀ।
ਇਹ ਕਿੰਨੇ ਲੰਮੇ ਸਮੇਂ ਤੋਂ ਜਿਹੜਾ ਇਹ ਸੰਤਾਪ ਝੱਲਦੇ ਆ ਰਹੇ ਨੇ ਜੀ ਆਪਣੇ ਭਾਈ ਨੇ ਜਿਹੜੇ?
ਇਹ ਜਦੋਂ ਤੋਂ ਠੇਕੇਦਾਰੀ ਵਿਵਸਥਾ ਸ਼ੁਰੂ ਹੋਈ ਆ, ਇੱਕ ਤਾਂ ਲੋਕਾਂ ਨੂੰ ਆਊਟਸੋਰਸਿੰਗ ਤੇ ਰੱਖਿਆ ਗਿਆ ਦਸ ਦਸ ਹਜ਼ਾਰ ਤੇ, ਉਹ ਕੰਮ ਸਭ ਤੋਂ ਖਤਰਨਾਕ ਲਿੱਤਾ ਜਾਂਦਾ ਵਾ। ਔਰ ਉਸ ਤੋਂ ਬਾਅਦ ਆ ਡੈਂਪ ਬਣਾ ਦਿੱਤੇ ਗਏ ਆ, ਮਸ਼ੀਨਾਂ ਲਾ ਦਿੱਤੀਆਂ ਗਈਆਂ ਵਾ। ਇਹ ਮਸ਼ੀਨਾਂ ਦਾ ਕੰਮ ਸਿਰਫ ਕੂੜੇ ਨੂੰ ਪੰਚ ਕਰਨਾ ਵਾ, ਹੋਰ ਕੁਝ ਨਹੀਂ ਹੈਗਾ। ਪਹਿਲਾਂ ਕੂੜਾ ਸੁੱਟ- ਖੁੱਲ੍ਹਾ ਸੁੱਟਿਆ ਜਾਂਦਾ ਸੀਗਾ, ਗੱਡੀਆਂ ਭਰ ਕੇ ਲੈ ਜਾਂਦੀਆਂ ਸੀਗੀਆਂ। ਉਹ ਟਿੱਬਾ ਰੋਡ ਡੈਂਪ ਤੇ ਜਾ ਕੇ ਜਿਹੜੀ ਆ ਵਾ ਮੇਨ ਉੱਥੇ ਜਿਹੜਾ ਵਾ ਪੰਚ ਕਰਦੀ ਸੀ ਕੂੜੇ ਨੂੰ। ਇੱਥੇ ਕੂੜਾ ਪੰਚ ਕਰਦੀ ਮਸ਼ੀਨਾਂ ਸੁੱਟ ਦਿੰਦੀਆਂ ਵਾ, ਉਹ ਤਾਂ ਗੱਡੀਆਂ ਭਰ ਕੇ ਜਾਂਦੀਆਂ ਵਾ। ਕੋਈ ਵੱਡਾ ਉਹ ਚ ਨਹੀਂ ਹੈਗਾ, ਕੋਈ ਸਿਸਟਮ ਬਦਲਾਅ ਨਹੀਂ ਹੋਇਆ।
ਜਿਹੜੇ ਹੁਣ ਤੱਕ ਜਿਹੜੇ ਅਹ, ਮੇਅਰ ਸਾਹਿਬ ਨੇ, ਉਹ ਵੀ ਹੁਣ ਆਮ ਆਦਮੀ ਪਾਰਟੀ ਦੇ ਨੇ। ਉਹਨਾਂ ਦੀ ਅਹ, ਜਿਹੜੀ ਹੈ ਅਹ, ਨਗਰ ਨਿਗਮ ਦੇ ਵਿੱਚ ਉਹਨਾਂ ਦੀ ਸਾਰੀ ਅਗਵਾਈ ਹੈ, ਉਹ ਤਾਂ ਕਹਿੰਦੇ ਬਦਲਾਅ ਆ ਗਿਆ ਜੀ।
ਕਾਰਪੋਰੇਸ਼ਨ ਦੇ ਜਿਹੜੇ ਨਗਰ ਨਿਗਮ ਦੇ ਮੇਅਰ ਸਾਹਿਬ ਬੈਠੇ ਹੋਏ ਆ ਜਾਂ ਅਫਸਰ ਸਾਹਿਬ ਬੈਠੇ ਆ, ਉਹਨਾਂ ਨੂੰ ਇਹ ਦਿਖਾਇਆ ਜਾਂਦਾ ਵਾ ਇਹਨਾਂ ਠੇਕੇਦਾਰਾਂ ਦੀ ਬਦੌਲਤ ਕਿ ਕੰਮ ਵਧੀਆ ਹੋ ਰਿਹਾ। ਜਦੋਂ ਤੁਹਾਨੂੰ ਵੀ ਪਤਾ ਵਾ ਕਿ ਜਦੋਂ ਅਫਸਰ ਨੇ ਕਿਸੇ ਨੇ ਜਾਂ ਬਹੁਤ ਵੱਡੇ ਆਲਾ ਅਧਿਕਾਰੀ ਨੇ ਆਉਣਾ ਹੁੰਦਾ ਜਾਂ ਕਿਸੇ ਮੰਤਰੀ ਨੇ ਆਉਣਾ ਹੁੰਦਾ ਜਾਂ ਮੇਅਰ ਸਾਹਿਬ ਨੇ ਆਉਣਾ ਹੁੰਦਾ, ਫਿਰ ਤਾਂ ਚੂਨਾ ਵੀ ਛਿੜਕਾ ਦਿੱਤਾ ਜਾਂਦਾ ਵਾ, ਫਿਰ ਤਾਂ ਕੋਈ ਵੀ ਕੂੜੇ ਦਾ ਕਰਕਟ ਨਜ਼ਰ ਨਹੀਂ ਆਉਂਦਾ, ਫਿਰ ਪੂਰੀ ਤਰ੍ਹਾਂ ਸਾਫ਼ ਸਫਾਈ ਕਰਵਾ ਕੇ ਵਧੀਆ ਚਮਕਾ ਦਿੱਤਾ ਜਾਂਦਾ ਵਾ। ਫਿਰ ਜਦੋਂ ਮੇਅਰ ਸਾਹਿਬ ਇੱਥੇ ਆਉਂਦੇ ਜਾਂ ਵੱਡੇ ਅਫਸਰ ਆਉਂਦੇ ਆ ਜਾਂ ਐਮਐਲਏ ਸਾਹਿਬ ਜਾਂ ਮੰਤਰੀ ਆਉਂਦੇ ਆ, ਤਾਂ ਉਹਨਾਂ ਨੂੰ ਇਹ ਮਹਿਸੂਸ ਹੁੰਦਾ ਕਿ ਇੱਥੇ ਬਹੁਤ ਵਧੀਆ ਸਿਸਟਮ ਆ, ਕਿਉਂਕਿ ਗਰੀਬ ਲੋਕ ਆ ਵਿਚਾਰੇ, ਇਹਨਾਂ ਨੇ ਕੀ ਸ਼ਿਕਾਇਤਾਂ ਕਰਨੀਆਂ। ਤੇ ਸਾਡੇ ਵਰਗੇ ਜਦੋਂ ਆਉਂਦੇ ਆ, ਧਰਨਾ ਪ੍ਰਦਰਸ਼ਨ ਲਾਉਂਦੇ ਆ, ਇਹ 'ਚ ਵੀ ਇਹਨਾਂ ਨੂੰ ਮਿਰਚਾਂ ਲੱਗ ਜਾਂਦੀਆਂ।
ਨਹੀਂ, ਉਹ ਇਹਦੇ ਚ ਵੀ ਦੇਖੋ ਭਾਈਚਾਰਾ ਆਪਣਾ, ਫਿਰ ਵੀ ਚਾਹੇ ਆਪਾਂ ਵੀ ਇਹਨਾਂ ਦੀ ਜਗ੍ਹਾ ਤੇ ਹੋਈਏ, ਇਹਦੇ ਚ ਵੀ ਇਹਨਾਂ ਨੂੰ ਪ੍ਰੈਸ਼ਰਾਈਜ਼ ਕੀਤਾ ਜਾਂਦਾ ਵੀ ਤੁਹਾਨੂੰ ਆਇਆ ਕਰਾਂਗੇ ਜੇ ਤੁਸੀਂ ਧਰਨੇ 'ਚ ਗਏ।
ਇਹ ਡਰਦੇ ਆ ਔਰ ਇਹਨਾਂ ਨੂੰ ਡਰਾਇਆ ਜਾਂਦਾ ਵਾ, ਇਹਨਾਂ ਦੀ ਨੌਕਰੀਆਂ ਤੋਂ ਕੂੜਾ ਨਾ ਸੁੱਟਣ ਦੇ ਕਰਕੇ ਜਾਂ ਹੋਰ ਕਈ ਤਸੀਹੇ ਦੇ ਝੱਲੇ ਜਾਂਦੇ ਆ। ਇੱਕ ਬਹੁਤ ਸਤਿਕਾਰਯੋਗ ਅਹ, ਗੁਰੂ ਨਾਨਕ ਦੇਵ ਜੀ ਸੀਗੇ ਸਾਡੇ ਪੂਜਨੀਏ, ਉਹ ਉਹਨਾਂ ਦੇ ਸਮੇਂ ਦੇ ਵਿੱਚ, ਉਸ ਤੋਂ ਪਿੱਛੇ ਸਮੇਂ ਦੇ ਵਿੱਚ ਤਸੀਹੇ ਝੱਲੇ ਜਾਂਦੇ ਸੀ। ਹੁਣ ਵੀ ਜਿਹੜੇ ਆ ਤਸੀਹੇ ਝੱਲੇ ਜਾ ਰਹੇ ਆ ਕਾਰਪੋਰੇਸ਼ਨ ਦੇ ਲੋਕਾਂ ਦੇ ਇਹ ਦੁਆਰਾ ਤੇ ਕਾਰਪੋਰੇਸ਼ਨ ਦੇ ਲੋਕਾਂ ਦੇ ਨਾਲ।
ਲਾਸਟ ਇੱਕ ਲਾਸਟ ਪੁੱਛਣਾ ਚਾਹੁੰਦੇ ਆ ਜੀ, ਅੱਜ ਤਾਂ ਵੈਸੇ ਵੀ ਬੜਾ ਇੱਕ ਖਾਸ ਦਿਨ ਸੀ, ਅੱਜ ਕੇਜਰੀਵਾਲ ਸਾਹਿਬ ਵੀ ਆਏ ਹੋਏ ਨੇ ਜੀ ਲੁਧਿਆਣੇ ਦੇ ਵਿੱਚ, ਡੀਸੀ ਦਫ਼ਤਰ ਸਵੇਰੇ ਆਏ ਸੀ, ਭਗਵੰਤ ਮਾਨ ਸਾਹਿਬ ਵੀ ਆਏ ਸੀ, ਤੇ ਅੱਜ ਦੇ ਦਿਨ ਵੀ ਆਹ ਹਾਲ ਹੈ ਤੇ ਮਾੜਾ ਹਾਲ ਹੈ ਜੀ।
ਜੀ। ਜਿਹੜੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆ, ਉਹਨਾਂ ਨੇ ਪੂਰੀ ਕੋਸ਼ਿਸ਼ ਕੀਤੀ ਆ ਕਿ ਸਾਰਾ ਕੁਝ ਕੰਮ ਵਧੀਆ ਹੋਵੇ। ਐਮਐਲਏ ਸਾਹਿਬ ਵੀ ਸਾਰੇ ਕੰਮ ਵਧੀਆ ਕਰ ਰਹੇ ਆ, ਲੇਕਿਨ ਅਸੀਂ ਉਹਨਾਂ ਨੂੰ ਤੁਹਾਡੇ ਮਾਧਿਅਮ ਨਾਲ ਬੇਨਤੀ ਕਰਾਂਗੇ, ਜਿਹੜਾ ਆਹ ਸਮਾਜ ਦੇ ਵਿੱਚ ਧੱਕਾ ਹੋ ਰਿਹਾ ਪਿਆ, ਅਤਿਆਚਾਰ ਹੋ ਰਿਹਾ ਪਿਆ ਵਾ ਔਰ।